ਪੰਜਾਬ ਦੇ ਜਲੰਧਰ 'ਚ ਇੱਕ ਅਨੋਖਾ ਮਾਮਲਾ ਸਾਹਮਣੇ ਆਇਆ, ਜਿੱਥੇ ਬਸਤੀ ਨੌ ਦਾ ਰਹਿਣ ਵਾਲਾ ਇੱਕ ਵਿਆਹੇ ਵਿਅਕਤੀ ਆਪਣੀ Girlfriend ਦੇ ਨਾਲ ਫਰਾਰ ਹੋ ਗਿਆ, ਜਿਸ ਤੋਂ ਕੁਝ ਦੇਰ ਬਾਅਦ ਰਾਤ ਉਕਤ ਵਿਅਕਤੀ ਦੀ ਉਸਦੀ ਪਤਨੀ ਨੇ ਬਸਤੀ ਗੁੱਜਾ ਦੇ ਕੋਲ ਉਸ ਨੂੰ ਰੰਗੇ ਹੱਥੀਂ ਫੜਿਆ। ਇਸ ਤੋਂ ਬਾਅਦ ਪੀੜਤਾ ਨੇ ਆਪਣੇ ਪਰਿਵਾਰ ਨਾਲ ਬਸਤੀ ਗੁੱਜਾ ਪਹੁੰਚ ਕੇ ਹੰਗਾਮਾ ਕੀਤਾ ਤੇ ਉਸ ਤੇ ਗੰਭੀਰ ਆਰੋਪ ਲਗਾਏ। ਦੇਰ ਰਾਤ ਹੁੰਦੇ ਹੰਗਾਮੇ ਤੋਂ ਬਾਅਦ ਮੌਕੇ ਤੇ ਥਾਣਾ ਡਿਵੀਜ਼ਨ ਨੰਬਰ ਪੰਜ ਦੀ ਪੁਲਿਸ ਪਹੁੰਚੀ ਅਤੇ ਪੂਰੇ ਮਾਮਲੇ ਨੂੰ ਅ, ਸ਼ਾਂਤ ਕਰਵਾਇਆ ਤੇ ਭਰੋਸਾ ਦਿੱਤਾ ਕਿ ਉਹਨਾਂ ਦਾ ਨਿਆਂ ਹੈ ਜੋ ਉਹਨਾਂ ਨੂੰ ਜ਼ਰੂਰ ਮਿਲੇਗਾ। ਸੋ ਆਓ ਸੁਣਦੇ ਹਾਂ ਇਸ ਮਾਮਲੇ ਦੇ ਵਿੱਚ ਪਤਨੀ ਅਤੇ
ਅੱਛਾ, ਕਿੰਨੀ ਚਿਰ ਹੋ ਗਈ ਵਿਆਹ ਨੂੰ?
ਸਾਲ ਹੋ ਗਏ ਮੇਰੇ ਮੇਰੇ ਦੋ
ਕੋਈ ਨਿਆਣਾ ਵੀ ਆਪਣਾ? ਤਿੰਨ ਨਿਆਣੇ ਆ। ਅੱਛਾ, ਹੁਣ ਕੀ ਕਹਿੰਦੇ?
ਇਧਰ ਮੂੰਹ ਦੇਖੋ।
ਉਹਨੇ ਦਿਖਾ ਸਕਦੇ, ਇੱਕ ਮਿੰਟ ਰੁਕੋ।
ਆਪਣਾ ਕਿਹੜੇ ਥਾਣੇ ਤੋਂ ਭਾਜੀ?
ਮੇਰਾ ਨਾਮ ਐਸ ਆਈ ਜਗਤਾਰ। ਪੰਜ ਨੰਬਰ ਡਿਵੀਜ਼ਨ ਤੋਂ ਜੀ।
ਕੀ ਗੱਲਬਾਤ ਕੀ ਹੋਈ ਭਾਜੀ ਇੱਥੇ?
ਗੱਲਬਾਤ ਸੁਣਨ ਤੋਂ ਆਇਆ ਵੀ ਦੋਨਾਂ ਤਰ੍ਹਾਂ ਦੀ ਦਰਖਾਸਤ ਦਿੱਤੀ ਆ।
ਅੱਛਾ ਜੀ।
ਉਹ ਕਹਿੰਦੇ ਮੇਰੀ ਭੈਣ ਇਹਨਾਂ ਨੇ ਕੱਢੀ ਆ।
ਅੱਛਾ।
ਵਗਾ ਕੇ ਬਾਹਰ ਗਏ, ਉਹ ਕਹਿੰਦੇ ਵੀ ਮੇਰੇ ਸਾਰਾ ਇਲਜ਼ਾਮ ਲਾ ਰਿਹਾ ਵੀ ਇਹਨਾਂ ਦੇ ਕੋਲ ਆ।
ਅੱਛਾ।
ਬਾਕੀ ਜਿਹੜੀ ਕਾਰਵਾਈ ਆ ਥਾਣੇ ਪਤਾ ਲੱਗੂ, ਆਈਓ ਤੋਂ ਪਤਾ ਲੱਗੂ ਕੀ ਇਹਨਾਂ ਕਾਰਵਾਈ ਚੱਲ ਰਹੀ।
ਮਤਲਬ ਦੋਨਾਂ ਵੱਲੋਂ ਦਰਖਾਸਤ ਦਿੱਤੀ ਗਈ ਥਾਣੇ?
ਦੋਨਾਂ ਵੱਲੋਂ ਦਰਖਾਸਤ ਦਿੱਤੀ।
ਤੇ ਹੁਣ ਇਹਨਾਂ ਨੂੰ ਕੀ ਟਾਈਮ ਦਿੱਤਾ ਜਾ ਰਿਹਾ ਪਾਰਟੀ ਨੂੰ?
ਸਵੇਰ ਸਵੇਰ ਦਾ ਟਾਈਮ ਦਿੱਤਾ ਜਾਂ ਨੌ ਵਜੇ ਦਾ ਤਾਂ ਜੇ ਹੁਣ ਜਾਣਾ ਚਾਹੁੰਦੇ ਤਾਂ ਹੁਣੇ ਲੈ ਕੇ ਜਾਵਾਂਗੇ ਇਹਨਾਂ ਨੂੰ।
ਠੀਕ ਹੈ, ਸੋ ਲਗਾਤਾਰ ਤੁਹਾਡੇ ਨਾਲ ਜਲੰਧਰ ਦੇ।
ਪੰਜਾਬ ਦੇ ਜਲੰਧਰ 'ਚ ਇੱਕ ਅਨੋਖਾ ਮਾਮਲਾ ਸਾਹਮਣੇ ਆਇਆ, ਜਿੱਥੇ ਬਸਤੀ ਨੌ ਦਾ ਰਹਿਣ ਵਾਲਾ ਇੱਕ ਵਿਆਹੇ ਵਿਅਕਤੀ ਆਪਣੀ Girlfriend ਦੇ ਨਾਲ ਫਰਾਰ ਹੋ ਗਿਆ, ਜਿਸ ਤੋਂ ਕੁਝ ਦੇਰ ਬਾਅਦ ਰਾਤ ਉਕਤ ਵਿਅਕਤੀ ਦੀ ਉਸਦੀ ਪਤਨੀ ਨੇ ਬਸਤੀ ਗੁੱਜਾ ਦੇ ਕੋਲ ਉਸ ਨੂੰ ਰੰਗੇ ਹੱਥੀਂ ਫੜਿਆ। ਇਸ ਤੋਂ ਬਾਅਦ ਪੀੜਤਾ ਨੇ ਆਪਣੇ ਪਰਿਵਾਰ ਨਾਲ ਬਸਤੀ ਗੁੱਜਾ ਪਹੁੰਚ ਕੇ ਹੰਗਾਮਾ ਕੀਤਾ ਤੇ ਉਸ ਤੇ ਗੰਭੀਰ ਆਰੋਪ ਲਗਾਏ। ਦੇਰ ਰਾਤ ਹੁੰਦੇ ਹੰਗਾਮੇ ਤੋਂ ਬਾਅਦ ਮੌਕੇ ਤੇ ਥਾਣਾ ਡਿਵੀਜ਼ਨ ਨੰਬਰ ਪੰਜ ਦੀ ਪੁਲਿਸ ਪਹੁੰਚੀ ਅਤੇ ਪੂਰੇ ਮਾਮਲੇ ਨੂੰ ਅ, ਸ਼ਾਂਤ ਕਰਵਾਇਆ ਤੇ ਭਰੋਸਾ ਦਿੱਤਾ ਕਿ ਉਹਨਾਂ ਦਾ ਨਿਆਂ ਹੈ ਜੋ ਉਹਨਾਂ ਨੂੰ ਜ਼ਰੂਰ ਮਿਲੇਗਾ। ਸੋ ਆਓ ਸੁਣਦੇ ਹਾਂ ਇਸ ਮਾਮਲੇ ਦੇ ਵਿੱਚ ਪਤਨੀ ਅਤੇ
ਅੱਛਾ, ਕਿੰਨੀ ਚਿਰ ਹੋ ਗਈ ਵਿਆਹ ਨੂੰ?
ਸਾਲ ਹੋ ਗਏ ਮੇਰੇ ਮੇਰੇ ਦੋ
ਕੋਈ ਨਿਆਣਾ ਵੀ ਆਪਣਾ? ਤਿੰਨ ਨਿਆਣੇ ਆ। ਅੱਛਾ, ਹੁਣ ਕੀ ਕਹਿੰਦੇ?
ਇਧਰ ਮੂੰਹ ਦੇਖੋ।
ਉਹਨੇ ਦਿਖਾ ਸਕਦੇ, ਇੱਕ ਮਿੰਟ ਰੁਕੋ।
ਆਪਣਾ ਕਿਹੜੇ ਥਾਣੇ ਤੋਂ ਭਾਜੀ?
ਮੇਰਾ ਨਾਮ ਐਸ ਆਈ ਜਗਤਾਰ। ਪੰਜ ਨੰਬਰ ਡਿਵੀਜ਼ਨ ਤੋਂ ਜੀ।
ਕੀ ਗੱਲਬਾਤ ਕੀ ਹੋਈ ਭਾਜੀ ਇੱਥੇ?
ਗੱਲਬਾਤ ਸੁਣਨ ਤੋਂ ਆਇਆ ਵੀ ਦੋਨਾਂ ਤਰ੍ਹਾਂ ਦੀ ਦਰਖਾਸਤ ਦਿੱਤੀ ਆ।
ਅੱਛਾ ਜੀ।
ਉਹ ਕਹਿੰਦੇ ਮੇਰੀ ਭੈਣ ਇਹਨਾਂ ਨੇ ਕੱਢੀ ਆ।
ਅੱਛਾ।
ਵਗਾ ਕੇ ਬਾਹਰ ਗਏ, ਉਹ ਕਹਿੰਦੇ ਵੀ ਮੇਰੇ ਸਾਰਾ ਇਲਜ਼ਾਮ ਲਾ ਰਿਹਾ ਵੀ ਇਹਨਾਂ ਦੇ ਕੋਲ ਆ।
ਅੱਛਾ।
ਬਾਕੀ ਜਿਹੜੀ ਕਾਰਵਾਈ ਆ ਥਾਣੇ ਪਤਾ ਲੱਗੂ, ਆਈਓ ਤੋਂ ਪਤਾ ਲੱਗੂ ਕੀ ਇਹਨਾਂ ਕਾਰਵਾਈ ਚੱਲ ਰਹੀ।
ਮਤਲਬ ਦੋਨਾਂ ਵੱਲੋਂ ਦਰਖਾਸਤ ਦਿੱਤੀ ਗਈ ਥਾਣੇ?
ਦੋਨਾਂ ਵੱਲੋਂ ਦਰਖਾਸਤ ਦਿੱਤੀ।
ਤੇ ਹੁਣ ਇਹਨਾਂ ਨੂੰ ਕੀ ਟਾਈਮ ਦਿੱਤਾ ਜਾ ਰਿਹਾ ਪਾਰਟੀ ਨੂੰ?
ਸਵੇਰ ਸਵੇਰ ਦਾ ਟਾਈਮ ਦਿੱਤਾ ਜਾਂ ਨੌ ਵਜੇ ਦਾ ਤਾਂ ਜੇ ਹੁਣ ਜਾਣਾ ਚਾਹੁੰਦੇ ਤਾਂ ਹੁਣੇ ਲੈ ਕੇ ਜਾਵਾਂਗੇ ਇਹਨਾਂ ਨੂੰ।
ਠੀਕ ਹੈ, ਸੋ ਲਗਾਤਾਰ ਤੁਹਾਡੇ ਨਾਲ ਜਲੰਧਰ ਦੇ।
ਪੰਜਾਬ ਦੇ ਜਲੰਧਰ 'ਚ ਇੱਕ ਅਨੋਖਾ ਮਾਮਲਾ ਸਾਹਮਣੇ ਆਇਆ, ਜਿੱਥੇ ਬਸਤੀ ਨੌ ਦਾ ਰਹਿਣ ਵਾਲਾ ਇੱਕ ਵਿਆਹੇ ਵਿਅਕਤੀ ਆਪਣੀ Girlfriend ਦੇ ਨਾਲ ਫਰਾਰ ਹੋ ਗਿਆ, ਜਿਸ ਤੋਂ ਕੁਝ ਦੇਰ ਬਾਅਦ ਰਾਤ ਉਕਤ ਵਿਅਕਤੀ ਦੀ ਉਸਦੀ ਪਤਨੀ ਨੇ ਬਸਤੀ ਗੁੱਜਾ ਦੇ ਕੋਲ ਉਸ ਨੂੰ ਰੰਗੇ ਹੱਥੀਂ ਫੜਿਆ। ਇਸ ਤੋਂ ਬਾਅਦ ਪੀੜਤਾ ਨੇ ਆਪਣੇ ਪਰਿਵਾਰ ਨਾਲ ਬਸਤੀ ਗੁੱਜਾ ਪਹੁੰਚ ਕੇ ਹੰਗਾਮਾ ਕੀਤਾ ਤੇ ਉਸ ਤੇ ਗੰਭੀਰ ਆਰੋਪ ਲਗਾਏ। ਦੇਰ ਰਾਤ ਹੁੰਦੇ ਹੰਗਾਮੇ ਤੋਂ ਬਾਅਦ ਮੌਕੇ ਤੇ ਥਾਣਾ ਡਿਵੀਜ਼ਨ ਨੰਬਰ ਪੰਜ ਦੀ ਪੁਲਿਸ ਪਹੁੰਚੀ ਅਤੇ ਪੂਰੇ ਮਾਮਲੇ ਨੂੰ ਅ, ਸ਼ਾਂਤ ਕਰਵਾਇਆ ਤੇ ਭਰੋਸਾ ਦਿੱਤਾ ਕਿ ਉਹਨਾਂ ਦਾ ਨਿਆਂ ਹੈ ਜੋ ਉਹਨਾਂ ਨੂੰ ਜ਼ਰੂਰ ਮਿਲੇਗਾ। ਸੋ ਆਓ ਸੁਣਦੇ ਹਾਂ ਇਸ ਮਾਮਲੇ ਦੇ ਵਿੱਚ ਪਤਨੀ ਅਤੇ
ਅੱਛਾ, ਕਿੰਨੀ ਚਿਰ ਹੋ ਗਈ ਵਿਆਹ ਨੂੰ?
ਸਾਲ ਹੋ ਗਏ ਮੇਰੇ ਵਿਆਹ।
ਕੋਈ ਨਿਆਣਾ ਵੀ ਆਪਣਾ?
ਮੇਰੇ ਦੋ ਤਿੰਨ
ਤਿੰਨ ਨਿਆਣੇ ਆ? ਅੱਛਾ, ਹੁਣ ਕੀ ਕਹਿੰਦੇ?
ਇਧਰ ਮੂੰਹ
ਉਹਨੇ ਦਿਖਾ ਸਕਦੇ, ਇੱਕ ਮਿੰਟ ਰੁਕ।
ਕੀ ਆਪਣਾ?
ਮੇਰਾ ਨਾਮ ਐਸ ਆਈ ਜਗਤਾਰ ਸਿੰਘ, ਪੰਜ ਨੰਬਰ ਡਿਵੀਜ਼ਨ ਤੋਂ ਜੀ।
ਕਿਹੜੇ ਥਾਣੇ ਤੋਂ ਭਾਜੀ? ਕੀ ਗੱਲਬਾਤ ਕੀ ਹੋਈ ਭਾਜੀ ਇੱਥੇ?
ਗੱਲਬਾਤ ਸੁਣਨ ਤੋਂ ਆਇਆ ਵੀ ਦੋਨਾਂ ਤਰ੍ਹਾਂ ਦੀ ਦਰਖਾਸਤ ਦਿੱਤੀ ਆ।
ਅੱਛਾ ਜੀ।
ਉਹ ਕਹਿੰਦੇ ਮੇਰੀ ਭੈਣ ਇਹਨਾਂ ਨੇ ਕੱਢੀ ਆ ਵਗਾ ਕੇ ਬਾਹਰ ਗਏ।
ਅੱਛਾ।
ਉਹ ਕਹਿੰਦੇ ਵੀ ਮੇਰੇ ਸਾਰਾ ਇਲਜ਼ਾਮ ਲਾ ਰਿਹਾ ਵੀ ਇਹਨਾਂ ਦੇ ਕੋਲ ਆ।
ਅੱਛਾ।
ਬਾਕੀ ਜਿਹੜੀ ਕਾਰਵਾਈ ਆ ਥਾਣੇ ਪਤਾ ਲੱਗੂ, ਆਈਓ ਤੋਂ ਪਤਾ ਲੱਗੂ ਕੀ ਇਹਨਾਂ ਕਾਰਵਾਈ ਚੱਲ ਰਹੀ ਦੋਨਾਂ ਵੱਲੋਂ ਦਰਖਾਸਤ ਦਿੱਤੀ ਗਈ ਹੈ।
ਮਤਲਬ ਦੋਨਾਂ ਵੱਲੋਂ ਦਰਖਾਸਤ ਦਿੱਤੀ ਗਈ ਥਾਣੇ? ਤੇ ਹੁਣ ਇਹਨਾਂ ਨੂੰ ਕੀ ਟਾਈਮ ਦਿੱਤਾ ਜਾ ਰਿਹਾ ਪਾਰਟੀ ਨੂੰ?
ਸਵੇਰ ਸਵੇਰ ਦਾ ਟਾਈਮ ਦਿੱਤਾ ਜੀ ਨੌ ਵਜੇ ਦਾ, ਤਾਂ ਜੇ ਹੁਣ ਜਾਣਾ ਚਾਹੁੰਦੇ ਤਾਂ ਹੁਣੇ ਲੈ ਕੇ ਜਾਵਾਂਗੇ ਇਹਨਾਂ ਨੂੰ।
ਠੀਕ ਹੈ ਜੀ। ਸੋ ਲਗਾਤਾਰ ਤੁਹਾਡੇ ਨਾਲ ਜਲੰਧਰ ਦੇ।
ਬਾਕੀਆਂ ਦਾ ਕੀ ਹੈ ਕਹਿਣਾ।